सीएम साहब पंजाब और बीजेपी साहब पंजाब जी ਵੱਲੋਂ ਜੋ ਇਹ ਮਹਿਮ ਚਲਾਈ ਗਿਆ ਉਸ ਮਹਿਮ ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਜਿਹੜੀ ਆ ਵੱਧ ਤੋ ਵੱਧ ਲਈ ਇਸ ਕਿਸਮ ਦੇ ਵਿਅਕਤੀ ਹੈਗੇ ਜੋ ਨਸ਼ਾ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹ ਜੇ ਬੰਦਿਆਂ ਤੇ ਕਾਰਵਾਈ ਕਰੋ ਉਸ ਕਾਰਵਾਈ ਉਸ ਮਹਿਮ ਦੇ ਤਹਿਤ ਜਿਹੜੀਆਂ 15000 ਨਸ਼ੀਲੀਆਂ ਗੋਲੀਆਂ ਡਰਾਮਾ ਰੋਲ ਜਿਹੜੀਆਂ ਬਰਾਮਦ ਹੋਈਆਂ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ ਜਿਹਦਾ ਨਾਮ ਹੈ ਤਰਨ ਪਰੰਜੀਤ ਸਿੰਘ ਉਰਫ ਕਰਨ ਗਲੇ ਸਿਣੀ ਕਾਗਾ ਜੀ ਢੂੜਕੋਟ ਆਪਣਾ ਮੰਡ ਵਾਲਾ ਰੋਡ ਢੂੜਕੋਟ ਪਿੰਡਾ ਜੀ ਦਾ ਤੇ ਇਹਦੀ ਉਮਰ ਕਰੀ 25 ਸਾਲ ਹੈ ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ ਚ ਰੱਖੀ ਉਹਨੇ ਗੱਠਾ ਭਰਿਆ ਸੀ ਫੋਨ ਤਾਂ ਇਹਨੂੰ ਜਿਹੜਾ ਇਹਦੇ ਤੇ ਐਨਡੀਪੀਆ ਸੈਕਟਰ ਦੇ ਤਹਿਤ ਕਿਸ ਰਜਿਸਟਰ ਕੀਤਾ ਗਿਆ ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ ਉਹ ਸੀਈ ਦੀ ਟੀਮ ਦਾ ਹੈਗਾ ਜੀ ਜਿਹੜੇ ਅੱਧ ਰਤ ਮਿਹਨਤ ਕਰਦੇ ਆ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਫਿਰ ਦੋਸੀ ਸਰਚ ਕੀਤੀ ਤੇ ਦੌਰਾਨੇ ਸਰਚ ਗਈ ਗਿਆ ਸਾਨੂੰ ਇਹ ਬਰਾਮਦਗੀ ਹੋਈ ਆ ਅੰਦਰ ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲੈਂਦਾ ਸੀ ਔਰ ਕਿ ਕਿਸ ਨੂੰ ਸਪਲਾਈ ਕਰਦਾ ਹਾਂਜੀ ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ ਕਿਉਂਕਿ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਸ਼ਾਰਟ ਚਾਜਾਂ ਦਾ ਨੋਟਸ ਆ ਜਾਂਦੀਆਂ ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ ਉਹਦੇ ਚ ਜਿਹੜੀਆਂ ਉਹ ਜਗਾਵਾਂ ਤੇ ਮੌਕੇ ਤੇ ਅਸੀਂ ਨੂੰ ਨਾਲ ਲੈ ਕੇ ਜਾਵਾਂਗੇ ਜੀ ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕਵਰਡ ਫਾਰਵਰਡ ਲਿੰਕ ਜਿਹੜੇ ਬੜੀ ਸੀਐਮ ਸਾਹਿਬ ਪੰਜਾਬ ਤੇ ਵਿਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਇਹ ਮਹਿਮ ਚਲਾਈ ਗਿਆ ਉਸ ਮਹਿਮ ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਜਿਹੜੀ ਆ ਵੱਧ ਤੋਂ ਵੱਧ ਲਈ ਇਸ ਕਿਸਮ ਦੇ ਵਿਅਕਤੀ ਹੈਗੇ ਜੋ ਨਸ਼ਾ ਦਾ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹ ਜੇ ਬੰਦਿਆਂ ਤੇ ਕਾਰਵਾਈ ਕਰੋ ਉਸ ਕਾਰਵਾਈ ਉਸ ਮਹਿਮ ਦੇ ਤਹਿਤ ਜਿਹੜੀਆਂ 15000 ਨਸ਼ੀਲੀਆਂ ਗੋਲੀਆਂ ਡਰਾਮਾ ਰੋਲ ਜਿਹੜੀਆਂ ਬਰਾਦਨੀਆ ਜਿਸ ਵਿਅਕਤੀ ਤੋਂ ਬਰਾਦਨੀਆ ਇਹਦਾ ਨਾਮ ਹੈ ਤਰਨ ਤਰਨਜੀਤ ਸਿੰਘ ਉਰਫ ਕਰਨ ਗਰੇ ਸਨੀਕਾਗਾ ਜੀ ਢੂੜਕੋਟ ਆਪਣਾ ਮੰਡ ਵਾਲਾ ਰੋਡ ਢੂੜਕੋਟ ਪਿੰਡ ਦਾ ਜੀਦਾ ਤੇ ਇਹਦੀ ਉਮਰ ਕਰੀ 25 ਸਾਲ ਹੈਗੀ ਹੈ ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ ਚ ਰੱਖੀ ਹੋਈ ਹੈ ਗੱਟਾ ਭਰਿਆ ਸੀ ਫੁੱਲ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਏ ਸੈਕਟਰ ਦੇ ਤਹਿਤ ਕਿਸ ਰਜਿਸਟਰ ਕੀਤਾ ਗਿਆ ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ ਉਹ ਸੀਈ ਦੀ ਟੀਮ ਦਾ ਹੈਗਾ ਜੀ ਇਸ ਜਿਹੜੇ ਅਦਰ ਰਾਤ ਮਿਹਨਤ ਕਰਦੇ ਆ ਪਰ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦਰਾਨੇ ਸਰਚ ਗਈ ਗਿਆ ਤੁਹਾਨੂੰ ਇਹ ਬਰਾਮਦਗੀ ਹੋਈ ਆ ਮੈਨੂੰ ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸਲ ਜਾਂਦਾ ਸੀ ਔਰ ਅਗੇ ਕਿਸ ਨੂੰ ਸਪਾਈ ਕਰ ਹਾਂਜੀ ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ ਕਿਉਂਕਿ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਛੋਟ ਚੀਜ਼ਾਂ ਦਾ ਨੋਟਿਸ ਆ ਜਾਂਦੀਆਂ ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ ਉਹਦੇ ਚ ਜਿਹੜੀਆਂ ਉਹ ਜਗਾਵਾਂ ਤੇ ਮੌਕੇ ਤੇ ਅਸੀਂ ਨੂੰ ਨਾਲ ਲੱਗੇ ਜਮਾਗੇ ਜੀ ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕ ਆਊਟ ਫਾਰਵਰਡ ਲਿੰਕ ਜਿਹੜੇ ਬੜੀ